We'll ਪਾਜੀ ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੀ ਗੱਡੀ ਸ로우 ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ ਤੇ ਅਸੀਂ 15 20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜਦੀ ਗਈ ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚੇ ਸੜ ਲੱਗ ਗਏ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਰੇ ਤੇ ਲੱਗ ਗਈ ਦੀਆਂ ਸਟ ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹੈ ਇਤੋਂ ਅਸੀਂ ਅਸੀਂ ਜਾ ਰਹੇ ਅਸੀਂ ਬਟਾੜੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਅਸੀਂ ਟਰੱਕ ਆਡੇ ਪਿੱਛੇ ਆਣ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਰੇੜ ਨਹੀਂ ਅੱਗੇ ਗਈ ਆ ਠੀਕ ਹੈ ਜੀ 20-30 ਫੋਟਾ ਅੱਗੇ ਰੇੜ ਦੀ ਆਈ ਗੱਡੀ ਚ ਕਿੰਨੇ ਸੱਜੇ ਗੱਡੀ ਚ ਕਿੰਨੇ ਗਏ ਜਾਣੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਸੀ ਤੇ ਇੱਕ ਬੁਗੜੀਆਂ ਮੇਰੀ ਤੇ ਦੋ ਕੁੜੀਆਂ ਆਉਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਬਟਾ ਲੱਗੀਆਂ ਹੀ ਆਵਾ ਹਸਪਤਲ ਗਏ ਆਗੇ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਲੱਗ ਰਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਲੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਦਾਨ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸੁੱਟੀ ਦੀ ਆ ਪਿੱਛੇ ਥੱਲੇ ਮਾਰਿਆ ਟਰੱਕ ਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇਦੀ ਕਰਾਸ ਹੋਈਆਂ ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ ਐ ਵੀ ਕਈ ਜਾਣੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰਨੋਡ ਹੋਈਏ ਵੇ ਚਲਾ ਕੇ ਠੋਕਤੀ ਐ ਨਾ ਆ ਸਾਰਿਆਂ ਦੇ ਹਾਂ ਦੇ ਜਿੰਨੇ ਇੱਥੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾਈ ਸਾਰੇ ਪਰਿਵਾਰ ਬਚਾ ਨਹੀਂ ਹੈਗਾ ਬੱਚੇ ਸਿਵਲ ਹਸਪਤਲ ਖੜੇ ਆ ਕਿੰਨੇ ਚੀਜ਼ ਭਰੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪ ਹੀ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹਨੂੰ ਹੁਣ ਹਸਪਤਲ ਲੱਗੇ ਆ ਹਸਪਤਲ ਖੜਿਆ ਹੁਣ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਜੀ ਉਹਨੂੰ ਇੱਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉਹ ਇੱਥੇ ਜਾ ਕੇ ਦੇਖਣਾ ਹੀ ਤਾਂ ਹੋਣਾ ਹੈ ਤੁਸੀਂ ਕਰੋ ਮਾਦਾ ਵੱਡਾ ਬ੍ਰਦਰ ਆ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੀ ਆ ਕੋਈ ਕਿਤਾ ਬਰੇਕਾ ਟਰੱਕ ਦੇ ਵਜੇ ਗੱਡੀ ਦੇ ਇੱਕੋ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਦੇ ਸਾਰੇ ਡੈਮੇਜ ਹੋ ਗਏ ਸੀ ਜਿਹੜਾ ਸਿੱਧਾ ਨੂੰ ਬਾਹਰ ਨਹੀਂ ਕੋਈ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਨ ਦੇ ਕਾਰਨ ਕਿਸ਼ੂ ਵੱਡੀ ਆ ਰਹੀ ਸੀ ਗੱਡੀ ਜਦੋਂ ਨਾਲ ਗੱਡੀ ਪਲਟ ਗਈ ਪਲਟਣ ਦੇ ਪਰਿਵਾਰ ਦੇ ਜੀ ਸੀ ਜੋ ਫਰਾਲ ਤੇ ਧਾਰੀ ਹਾਲ ਦੇ ਰਨ ਵਾਲੇ ਉਹ ਫੈਮਿਲੀ ਹੀ ਇਹ ਦੀ ਰਿਸ਼ਤਕਾਰਾਂ ਨੂੰ ਆ ਰਹੀ ਤੇ ਜਾਨੀ ਬਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖ ਲੇਗਾ ਅੰਦਰ ਮੋਹਨ ਸਿੰਘ ਦਾ ਟਰੱਕ ਤੇ ਉਹਦਾ ਨਾਮ ਹਾਂ ਜੀ ਠੀਕ ਹੈ ਤੇ ਕਾਰ ਵਾਲੇ ਦਾ ਕੋਈ ਸਿੰਦਰਪਾਲ ਸਿੰਦਰਪਾਲ ਸਿੰਘ ਤਰਿੰਜਪਾਲ ਠੀਕ ਹੈ ওকে ਸਤਿ ਸ਼੍ਰੀ ਅਕਾਲ ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟ ਸੀ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ ਤੇ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟ ਆ ਗਈ ਸੀ ਤੇ ਉਹ ਥੋੜੀ ਫਿਸਟ ਹੋਈ ਸੀ ਉਹਦੇ ਬਰੇਡੀਓ ਵੀ ਨਾਪ ਰਹੀ ਸੀ ਉਹ ਨੂੰ ਜਿਹੜੀ ਫਰਸਟ ایڈ ਦੇ ਕੇ ਉਹ ਸੀਰੀ scan ਲਈ ਮਨਨ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਡੋਗਮੇਸ਼ਨ ਨੇ ਉਹਨਾਂ ਨੇ ਫਰਸਟ ایڈ ਦਿੱਤੀ ਆ ਜੇ ਕੋਈ ਨਾਲੇ ਖਤਰੇ ਬਾਰੇ ਕਹਿੰਦਾ ਉਹ ਇਹ ਉਹ ਤਾਂ ਸੀਸੀ ਦੀ ਰਿਪੋਰਟ ਨਹੀਂ ਹੋਦੀ ਵੀ ਉਹ ਅਨਾਮੀਗਾ ਪੇਸ਼ਵਰ ਦੀ ਉਦੋਂ ਤੱਕ ਨਹੀਂ ਕਹਿ ਸਕਦੇ ਜੀ ਆਪਣਾ ਨਰਮਨ ਸਿੰਘ ਕੀ ਕਾਰਨ ਆਇਆ ਇਹ ਐਕਸੀਡੈਂਟ ਦਾ ਕੀ ਕਾਰਨ ਕੋਣ ਨੇ ਵੇਰ ਜੇ ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਗੱਡੀ ਚਲਾ ਰਹੇ ਟਿਪੜ ਚਲਾ ਰਹੇ ਕਿੱਥੋਂ ਆ ਰਹੇ ਹਾਂਜੀ ਅੰਮ੍ਰਿਤਸਰ ਤੋਂ ਆ ਰਹੇ ਖਾਲੀ ਕਰਕੇ ਕੀ ਗੱਲ ਹੋਈ ਐ ਐਕਸੀਡੈਂਟ ਦਾ ਕਾਰਨ ਕੀ ਅੱਗੇ ਕਾਰ ਦੀ ਬ੍ਰੇਕ ਵੱਜੀ ਐ ਤੇ ਪਿੱਛੋਂ ਗੱਡੀ ਭਾਈ ਪਿਛੋ ਪਿਛੇ ਅੰਮ੍ਰਿਤਪੁਰ ਮਾਲ ਲਾ ਕੇ ਆਂਦੇ ਆ ਕਿੱਥੋਂ ਆ ਰਹੇ ਅੰਮ੍ਰਿਤਪੁਰ ਤੋਂ ਮਾਲ ਲਾ ਕੇ ਆਉਂਦੇ ਕੜਾਈ ਚੱਤੋਂ ਕਿੱਥੇ ਜਾ ਰਹੇ ਕੀ ਲਾ ਕੇ ਆਇਆ ਵਾ 25 ਕੇ ਦੀ ਸਲਿੱਪ ਵੀ ਹੋਏ ਹਾਂਜੀ ਉਹ ਦੇਖੋ ਜਾ ਰਹੇ ਆ ਪਠਾਨਕੋਟ ਖਾਲੇ ਪਰਚੀ ਆ ਗਈ ਕੋਈ ਮਾਲ ਦੀ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖ ਦਾਂ ਹਾਂਜੀ ਹਾਂਜੀ ਬਸ ਕਿਤੇ ਪਲੇਟ ਤੋਂ ਹੋ ਪਲੇਟ ਉਹ ਵੀ ਦੀ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਆ ਹਾਂ